ਦਸੂਹਾ ਹਲਕਾ ਦੇ ਵਿੱਚ ਸ਼ਿਵਾਲਿਕ ਦੀਆਂ ਪਹਾੜੀਆਂ ਜਿਨ੍ਹਾਂ ਨੂੰ ਕਿਹਾ ਜਾਂਦਾ ਹੈ, ਉਸ ਦੇ ਵਿੱਚ ਟਾਊਨਸ਼ਿਪ ਦੇ ਨਾਲ ਇੱਕ ਡੋਰ ਪਿੰਡ ਪੈਂਦਾ ਹੈ, ਡੋਰ ਭੇੜਾ ਜਿਹਨੂੰ ਕਹਿ ਲੈਂਦੇ ਆ। ਉਹਦੇ ਜੰਗਲਾਂ ਦੇ ਵਿੱਚ ਪਿੱਛੇ ਅੱਗ ਲੱਗੀ ਹੋਈ ਹੈ। ਇੱਥੇ ਲੋਕ ਤੁਸੀਂ ਦੇਖ ਸਕਦੇ ਹੋ ਆਪਣੇ ਘਰਾਂ ਨੂੰ ਬਚਾਉਣ ਵਾਸਤੇ ਕਿਵੇਂ ਜਿਹੜੇ ਹੈ ਉਹ ਇਹ ਬੂਟੀਆਂ ਦੇ ਜਾਂ ਝਾੜੀਆਂ ਦੇ ਜਿਹੜੇ ਝਾੜੂ ਬਣਾ ਕੇ ਜਿਹੜਾ ਅੱਗ ਬੁਝਾਉਣ ਦੀ ਕੋਸ਼ਿਸ਼ ਕਰ ਰਹੇ, ਉਹ ਵੱਧਦੀ ਜਾ ਰਹੀ ਹੈ ਔਰ ਜਿਹੜੀ ਅੱਗ ਨੂੰ ਬੁਝਾਉਣ ਦੀ ਮੁਸ਼ੱਕਤ ਹੈ ਜਿਹੜੀ ਹੈ ਉਹ ਕੜੀ ਮੁਸ਼ੱਕਤ ਜਿਹੜੀ ਉਹ ਕੀਤੀ ਜਾ ਰਹੀ ਹੈ ਔਰ ਅੱਗ ਉੱਪਰ ਪਾਸ ਹਰ ਥੱਲੇ ਔਰ ਦੂਜੇ ਸਾਰੇ ਪਾਸੇ ਜਿਹੜੀ ਹੈ ਹੌਲੀ ਹੌਲੀ ਥੋੜ੍ਹੀ ਥੋੜ੍ਹੀ ਕਿਤੇ ਨਾ ਕਿਤੇ ਜਿਹੜੀ ਹੈ ਲੱਗਦੀ ਜਾ ਰਹੀ ਹੈ ਔਰ ਉਹਨੂੰ ਲਗਾਤਾਰ ਬੁਝਾਉਣ ਦੀ ਕੋਸ਼ਿਸ਼ ਜਿਹੜੀ ਹੈ ਉਹ ਕੀਤੀ ਜਾ ਰਹੀ ਹੈ। ਇਹ ਤਸਵੀਰਾਂ ਜਿਹੜੀਆਂ ਨੇ ਐਕਸਕਲੂਸਿਵ ਜਿਹੜੀ ਗਰਾਊਂਡ ਜ਼ੀਰੋ ਦੀ ਰਿਪੋਰਟ ਜਿਹੜੀ ਹੈ ਤੁਹਾਡੇ ਨਾਲ ਸਾਂਝੀ ਕੀਤੀ ਜਾ ਰਹੀ ਹੈ। ਇਸ ਵੀਡੀਓ ਜਿਹੜਾ ਜਲਦੀ ਜਲਦੀ ਸ਼ੇਅਰ ਜ਼ਰੂਰ ਕਰ ਦਿਓ। ਸਕਦੇ ਹੋ ਤਸਵੀਰਾਂ ਦੇ ਵਿੱਚ ਫਾਇਰ ਬ੍ਰਿਗੇਡ ਦੀ ਜਿਹੜੀ ਗੱਡੀ ਹੈ ਉਹਦੀ ਪਾਈਪ ਜਿਹੜੀ ਕਿੱਥੇ ਤੱਕ ਪਹੁੰਚਾ ਕਰ ਜਿਹੜੀ ਹੈ ਅੱਗ ਬੁਝਾਉਣ ਦੀ ਕੋਸ਼ਿਸ਼ ਜਿਹੜੀ ਹੈ ਲੋਕਾਂ ਵੱਲੋਂ ਕੀਤੀ ਜਾ ਰਹੀ ਹੈ ਔਰ ਲੋਕਲ ਲੋਕ ਜਿਹੜੇ ਨੇ ਉਹ ਇਸ ਪਿੰਡ ਦੇ ਇੱਥੇ ਮੌਜੂਦ ਨੇ ਔਰ ਜੰਗਲਾਤ ਮਹਿਕਮੇ ਦੇ ਲੋਕ ਵੀ ਜਿਹੜੇ ਨੇ ਉਹ ਵਿੱਚ ਅਫਸਰ ਨੇ, ਜਿਹੜੇ ਮਹਿਕਮੇ ਦੇ ਕਰਮਚਾਰੀ ਨੇ, ਉਹ ਅੱਗ ਬੁਝਾਉਣ ਦੀ ਜਿਹੜੀ ਨਿਰੰਤਰ ਜਿਹੜੀ ਹੈ ਕੋਸ਼ਿਸ਼ ਇੱਥੇ ਲਗਾਤਾਰ ਕੀਤੀ ਜਾ ਰਹੀ ਹੈ। ਤੁਸੀਂ ਦੇਖ ਸਕਦੇ ਹੋ ਤਸਵੀਰਾਂ ਦੇ ਵਿੱਚ ਇਹ ਤਲਵਾੜਾ ਟਾਊਨਸ਼ਿਪ ਦੇ ਨਾਲ ਪਿੰਡ ਡੋਰ ਦੇ ਉੱਪਰ ਜਿਹੜੇ ਜੰਗਲਾਂ ਦੇ ਵਿੱਚ ਲੱਗੀ ਹੋਈ ਅੱਗ ਹੈ ਔਰ ਸਾਰੇ ਪਾਸੇ ਜਿਹੜੀ ਹੈ ਉਹ ਅੱਗ ਜਿਹੜੀ ਹੌਲੀ ਹੌਲੀ ਜਿਹੜੀ ਹੈ ਫੈਲਦੀ ਨਜ਼ਰ ਆ ਰਹੀ ਹੈ। ਪਰ ਦੂਜੇ ਪਾਸੇ ਦੀ ਅਗਰ ਗੱਲ ਕਰੀਏ, ਅੱਗ ਬੁਝਾਉਣ ਦੀ ਕੋਸ਼ਿਸ਼ ਜਿਹੜੀ ਲਗਾਤਾਰ ਤੁਸੀਂ ਦੇਖ ਸਕਦੇ ਹੋ ਕਿਵੇਂ ਜਿਹੜੀ ਹੈ ਉਹ ਮੁਸ਼ੱਕਤ ਇੱਥੇ ਕੀਤੀ ਜਾ ਰਹੀ ਹੈ ਅੱਗ ਬੁਝਾਉਣ ਦੇ ਲਈ ਔਰ ਇੱਕ ਪੈਪ ਨੂੰ ਜਿਹੜਾ ਫੜ ਕੇ ਅੱਗੇ ਲਿਜਾਇਆ ਜਾ ਰਿਹਾ ਔਰ ਇਹਦੇ ਨਾਲ ਹੀ ਜਿਹੜਾ ਅੱਗ ਦੇ ਉੱਪਰ ਕਾਬੂ ਪਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਬਾਹਰ ਉਹ ਕਿਵੇਂ ਕਰਨਗੇ ਛੋਟੇ ਛੋਟੇ ਬੱਚੇ, ਮੈਂ ਤੁਹਾਨੂੰ ਇੱਥੇ ਦਿਖਾਉਣ ਦੀ ਕੋਸ਼ਿਸ਼ ਜ਼ਰੂਰ ਕਰਾਂਗਾ ਕਿਵੇਂ ਬੱਚੇ ਜਿਹੜੇ ਨੇ ਇਹਨਾਂ ਘਰਾਂ ਦੇ ਵਿੱਚ ਖੇਡ ਰਹੇ ਨੇ ਔਰ ਬਜ਼ੁਰਗ ਜਿਹੜੇ ਨੇ ਉਹ ਫਿਲਹਾਲ ਜਿਹੜਾ ਉਹ ਬੈਠ ਕੇ ਸੋਚ ਰਹੇ ਨੇ ਕਿ ਅੱਗ ਜਿਹੜੀ ਹੈ ਉਹ ਕਦੋਂ ਬੁਝੇਗੀ ਔਰ ਸਾਨੂੰ ਇਸ ਅੱਗ ਤੋਂ ਜਿਹੜਾ ਹੈ ਛੁਟਕਾਰਾ ਕਦੋਂ ਮਿਲੇਗਾ। ਔਰ ਲੋਕਲ ਲੋਕ ਜਿਹੜੇ ਨੇ ਉਹ ਵੀ ਇਸ ਦੇ ਵਿੱਚ ਸਹਿਯੋਗ ਕਰਦੇ ਨਜ਼ਰ ਆ ਰਹੇ ਨੇ। ਤੁਸੀਂ ਦੇਖ ਸਕਦੇ ਹੋ ਬੂਟਿਆਂ ਦੇ ਉੱਪਰ ਵੀ ਕਿਵੇਂ ਅੱਗ ਜਿਹੜੀ ਹੈ ਉਹ ਲੱਗੀ ਹੋਈ ਹੈ ਔਰ ਹਰੇ ਬੂਟਿਆਂ ਨੂੰ ਵੀ ਜਿਹੜਾ ਆਪਣੀ ਚਪੇਟ ਦੇ ਵਿੱਚ ਜਿਹੜਾ ਇਸ ਅੱਗ ਨੇ ਜਿਹੜਾ ਉਹ ਲੈ ਲਿਆ ਹੈ। ਇਹ ਆਪਣਾ ਸ਼ੁਭ ਨਾਮ ਕੀ ਜੀ?
ਸ਼ਿਵ ਕੁਮਾਰ ਜੀ।
ਸ਼ਿਵ ਕੁਮਾਰ ਜੀ, ਜਿਹੜੀ ਅੱਗ ਹੈ ਇਸ ਜੰਗਲ ਨੂੰ ਲੱਗੀ ਹੈ ਤੁਹਾਡੇ ਘਰ ਦੇ ਨਜ਼ਦੀਕ, ਜੇ ਇਹ ਅੱਗ ਜੰਗਲਾਤ ਮਹਿਕਮਾ ਨਾ ਬੁਝਾਉਂਦਾ ਤੇ ਕਿੱਦਾਂ ਦੀ ਇਹ ਭਿਆਨਕ ਹੋ ਸਕਦੀ ਸੀ ਜਾਂ ਨਹੀਂ?
ਘਰਾਂ ਨੂੰ ਖਤਰਾ ਸੀਗਾ ਜੀ ਇਹਦਾ। ਜੇ ਜੰਗਲਾਤ ਮਹਿਕਮਾ ਐਫਰਟ ਨਾ ਕਰਦਾ ਆਪਣੇ, ਤੇ ਘਰਾਂ ਦੇ ਵਿੱਚ ਅੱਗ ਆ ਸਕਦੀ ਸੀ, ਨੁਕਸਾਨ ਹੋ ਸਕਦਾ ਸੀ ਸਾਡਾ।
ਬਹੁਤ ਬਹੁਤ ਧੰਨਵਾਦ। ਤੇ ਸਾਡੇ ਨਾਲ ਲਖਵਿੰਦਰਪਾਲ ਰੇਂਜ ਅਫਸਰ ਤਲਵਾੜਾ ਮੌਜੂਦ ਨੇ, ਇਹਨਾਂ ਨਾਲ ਗੱਲਬਾਤ ਕਰ ਲਾਂਗੇ। ਸਰ, ਜਿਹੜੀ ਅੱਗ ਲੱਗੀ ਹੈ ਉਹਦੇ ਤੇ ਕਾਬੂ ਜਿਹੜਾ ਉਹ ਪਾ ਲਿਆ ਗਿਆ ਜਾਂ ਕਿਵੇਂ ਹੈ, ਉਹਦੀ ਸਥਿਤੀ ਜਿਹੜਾ ਉਹਦੇ ਬਾਰੇ ਜਾਣੂ ਕਰਾ।
ਇਹ ਜੰਗਲ ਦੇ ਵਿੱਚ ਨਾ ਕੁਦਰਤੀ ਕਿਸੇ ਪਤਾ ਲੱਗਾ ਸੀ ਵੀ 2:30-3 ਵਜੇ ਵੀ ਜੰਗਲ 'ਚ ਅੱਗ ਲੱਗੀ ਆ। ਜੰਗਲ ਦੇ ਅੱਗ ਲੱਗਣ ਦਾ ਉਪਰੰਤ ਹੀ ਆਪਣੀ ਟੀਮ ਨੂੰ ਅਸੀਂ ਲੈ ਕੇ ਉਸ ਵੇਲੇ ਐਕਸ਼ਨ ਕੀਤਾ। ਐਕਸ਼ਨ ਕਰਨ ਉਪਰੰਤ ਥੋੜ੍ਹੇ ਸਮੇਂ ਦੇ ਵਿੱਚ ਹੀ ਅੱਗ ਤੇ ਜਿਹੜਾ ਕਾਬੂ ਪਾ ਕੇ ਜੰਗਲ ਦੀ ਅੱਗ ਨੂੰ ਸ਼ਾਂਤ ਕਰ ਦਿੱਤਾ ਗਿਆ।
ਜੀ, ਕਿੰਨੇ ਜਿਹੜੇ ਤੁਹਾਡੇ ਨਾਲ ਕਰਮਚਾਰੀ ਔਰ ਜਾਂ ਕੋਈ ਹੋਰ ਮਹਿਕਮਾ?
ਇਹ ਡਿਪਾਰਟਮੈਂਟ ਦਾ ਪੂਰਾ ਹੀ ਸਟਾਫ, ਜਿੰਨੇ ਫੋਰੈਸਟ ਗਾਰਡ ਨੇ, ਬਲਾਕ ਅਫਸਰ, ਮੈਂ ਖੁਦ ਰੇਂਜ ਅਫਸਰ ਲਖੰਦਰਪਾਲ ਤਲਵਾੜਾ 2, ਮੇਰੇ ਡਰਾਈਵਰ, ਮੇਰੇ ਕਲੀਗ ਸਾਰੇ ਜਿੰਨੇ ਵੀ ਲੇਬਰ ਦੇ ਰੋਲ ਕੀਤਾ।
ਤੇ ਆਖਰੀ ਦੇ ਵਿੱਚ ਜਿਹੜੇ ਲੋਕਾਂ ਨੂੰ ਤੁਸੀਂ ਕੀ ਸੰਦੇਸ਼ ਜਾਂ ਕੀ ਤੁਸੀਂ ਉਹ ਦੇਣਾ ਚਾਹੋਗੇ ਕਿ ਜਿਹਦੇ ਨਾਲ ਜਿਹੜੀ ਗਾਂਹ ਤੋਂ ਜਿਹੜੀ ਹੈ ਇਹਦੇ ਵਾਸਤੇ ਸੁਰੱਖਿਆ ਕੋਈ ਜਿਹੜੇ?
ਮੈਂ ਲੋਕਾਂ ਨੂੰ ਅਪੀਲ ਕਰਦਾ ਵੀ ਜੰਗਲਾਂ ਨੂੰ ਅੱਗ ਤੋਂ ਬਚਾਓ। ਜੇ ਕਿਤੇ ਵੀ ਤੁਹਾਨੂੰ ਕੋਈ ਇਹੋ ਜਿਹੀ ਲੱਗਦਾ ਹੈ ਵੀ ਅੱਗ ਲੱਗ ਗਈ ਆ, ਤੁਰੰਤ ਸਾਨੂੰ ਮੈਸੇਜ ਕਰੋ। ਸਾਡਾ ਥਾਂ ਥਾਂ ਦੀਵਾਰਾਂ ਦੇ ਉੱਪਰ ਜਿਹੜਾ ਨੰਬਰ ਵੀ ਲਿਖੇ ਨੇ, ਵਣ ਮੰਡਲ ਅਫਸਰ ਦਾ ਵੀ ਲਿਖਿਆ, ਰੇਂਜ ਅਫਸਰ ਦਾ ਵੀ ਲਿਖਿਆ, ਪੂਰੇ ਸਟਾਫ ਦਾ ਹੈ। ਬਾਕੀ ਮੈਂ ਇਹ ਕਹਿੰਦਾ ਵੀ ਜੰਗਲ ਨੂੰ ਅੱਗ ਤੋਂ ਬਚਾਉਣ ਦੀ ਉਪਰਾਲੇ ਕਰੋ, ਸਹਿਯੋਗ ਦਿਓ ਸਾਡਾ, ਕਿਉਂਕਿ ਇਹ ਤੁਹਾਡੇ
ਕਿਉਂਕਿ ਬੰਦੇ ਇਤਰਾਜ਼ ਵੀ ਕਰਿਆ ਵੀ ਇੰਨੀ ਗੱਡੀਆਂ ਖੜੀਆਂ ਹੋਣ ਦੀ, ਉਹਨਾਂ ਕੋਈ ਪਾਗ ਵੀ ਨਹੀਂ ਨਿਕਲਿਆ।
ਵੇਖੋ ਜੀ, ਫਾਇਰ ਬ੍ਰਿਗੇਡ ਦੀ ਪਹੁੰਚ ਨਹੀਂ ਸੀ ਹੈਗੀਆਂ, ਗੱਡੀਆਂ ਆਈਆਂ ਜ਼ਰੂਰ ਸੀ, ਉਹਨਾਂ ਕੋਲ ਜਿੱਥੋਂ ਤੱਕ ਪਹੁੰਚ ਹੋਈ ਉਹਨਾਂ ਨੇ ਉੱਥੋਂ ਤੱਕ ਆ ਕੇ ਕਰਕੇ ਦਿੱਤਾ। ਉਹਨਾਂ ਦੇ ਜੰਗਲ ਦੇ ਵਿੱਚ ਅਸੀਂ ਉੱਪਰ ਸੀ, ਸਾਡਾ ਟਰੈਕਟਰ ਲੱਗਾ ਪਿਆ, ਇਹਦੇ ਨਾਲ ਅਸੀਂ ਕੋਈ 1 ਕਿਲੋਮੀਟਰ ਦੀ ਦੂਰੀ ਤੋਂ ਇਹਦੀ ਪਾਈਪ ਆ 1 ਕਿਲੋਮੀਟਰ ਤੱਕ ਕਰਕੇ ਜਿੱਥੋਂ ਤੱਕ ਕਰਕੇ ਅਸੀਂ ਪਾਣੀ ਦੇ ਵਸਾਰ ਨਾਲ ਇਹਨੂੰ ਕੰਟਰੋਲ ਕਰ ਲਿਆ।
ਬਹੁਤ ਬਹੁਤ ਧੰਨਵਾਦ।